ਸ੍ਰੀ ਚੰਦ ਹੱਥ ਜੋੜ ਜੋੜ ਕੇ ਪੁਕਾਰਿਆ ਮੈਨੂੰ ਬਾਬਾ, ਮੈਨੂੰ ਬਾਬਾ ਪੁੱਤਰ ਦੀ ਘਾਟ ਨੇ ਹੈ ਮਾਰਿਆ ਮੈਨੂੰ ਬਾਬਾ, ਮੈਨੂੰ ਬਾਬਾ ਪੁੱਤਰ ਦੀ ਘਾਟ ਨੇ ਹੈ ਮਾਰਿਆ ਮੈਨੂੰ ਬਾਬਾ।
ਮੇਰੇ ਘਰ ਵਿੱਚ ਬੜੀ ਥੋੜ ਗੰਗਾ ਰਾਮ ਜੀ, ਮੈਨੂੰ ਇੱਕ, ਮੈਨੂੰ ਇੱਕ ਪੁੱਤਰ ਦੀ ਲੋੜ ਗੰਗਾ ਰਾਮ ਜੀ, ਮੈਨੂੰ ਇੱਕ, ਮੈਨੂੰ ਇੱਕ ਪੁੱਤਰ ਦੀ ਲੋੜ ਗੰਗਾ ਰਾਮ ਜੀ, ਮੈਨੂੰ ਇੱਕ।
ਸ੍ਰੀ ਚੰਦ ਹੱਥ ਜੋੜ ਜੋੜ ਕੇ ਪੁਕਾਰਿਆ ਮੈਨੂੰ ਬਾਬਾ, ਮੈਨੂੰ ਬਾਬਾ ਪੁੱਤਰ ਦੀ ਘਾਟ ਨੇ ਹੈ ਮਾਰਿਆ ਮੈਨੂੰ ਬਾਬਾ, ਮੈਨੂੰ ਬਾਬਾ ਪੁੱਤਰ ਦੀ ਘਾਟ ਨੇ ਹੈ ਮਾਰਿਆ ਮੈਨੂੰ ਬਾਬਾ।
ਮੇਰੇ ਘਰ ਵਿੱਚ ਬੜੀ ਥੋੜ ਗੰਗਾ ਰਾਮ ਜੀ, ਮੈਨੂੰ ਇੱਕ, ਮੈਨੂੰ ਇੱਕ ਪੁੱਤਰ ਦੀ ਲੋੜ ਗੰਗਾ ਰਾਮ ਜੀ, ਮੈਨੂੰ ਇੱਕ, ਮੈਨੂੰ ਇੱਕ ਪੁੱਤਰ ਦੀ ਲੋੜ ਗੰਗਾ ਰਾਮ ਜੀ, ਮੈਨੂੰ ਇੱਕ।
ਪੁੱਤਰਾਂ ਦੇ ਬਿਨਾਂ ਦਿਲ ਮਾਵਾਂ ਦਾ ਹੈ ਸਲਦਾ, ਪੁੱਤਰਾਂ ਦੇ, ਪੁੱਤਰਾਂ ਦੇ ਬਿਨਾਂ ਕੰਮ ਘਰ ਦਾ ਨਾ ਚੱਲਦਾ, ਪੁੱਤਰਾਂ ਦੇ, ਪੁੱਤਰਾਂ ਦੇ ਬਿਨਾਂ ਕੰਮ ਘਰ ਦਾ ਨਾ ਚੱਲਦਾ, ਪੁੱਤਰਾਂ ਦੇ।
ਹਰ ਪਾਸੇ ਲੱਗੀ ਏ ਹੋੜ ਗੰਗਾ ਰਾਮ ਜੀ, ਮੈਨੂੰ ਇੱਕ, ਮੈਨੂੰ ਇੱਕ ਪੁੱਤਰ ਦੀ ਲੋੜ ਗੰਗਾ ਰਾਮ ਜੀ, ਮੈਨੂੰ ਇੱਕ, ਮੈਨੂੰ ਇੱਕ ਪੁੱਤਰ ਦੀ ਲੋੜ ਗੰਗਾ ਰਾਮ ਜੀ, ਮੈਨੂੰ ਇੱਕ।
ਪੁੱਤਰਾਂ ਦੇ ਬਿਨਾਂ ਕਹਿੰਦੇ ਸੁੰਨੀਆਂ ਹਵੇਲੀਆਂ, ਪੁੱਤਰਾਂ ਦੇ, ਪੁੱਤਰਾਂ ਦੇ ਬਿਨਾਂ ਬੇਕਾਰ ਪੈਸੇ ਧੇਲੀਆਂ, ਪੁੱਤਰਾਂ ਦੇ, ਪੁੱਤਰਾਂ ਦੇ ਬਿਨਾਂ ਬੇਕਾਰ ਪੈਸੇ ਧੇਲੀਆਂ, ਪੁੱਤਰਾਂ ਦੇ।
ਬਿਰਥਾ ਨੇ ਲੱਖ ਤੇ ਕਰੋੜ ਗੰਗਾ ਰਾਮ ਜੀ, ਮੈਨੂੰ ਇੱਕ, ਮੈਨੂੰ ਇੱਕ ਪੁੱਤਰ ਦੀ ਲੋੜ ਗੰਗਾ ਰਾਮ ਜੀ, ਮੈਨੂੰ ਇੱਕ, ਮੈਨੂੰ ਇੱਕ ਪੁੱਤਰ ਦੀ ਲੋੜ ਗੰਗਾ ਰਾਮ ਜੀ, ਮੈਨੂੰ ਇੱਕ।